ਦੋ ਦਿਨ ਪਹਿਲਾਂ ਹਲਕਾ ਘਨੌਰ 'ਚ ਚਰਚਾ ਦਾ ਵਿਸ਼ੇ ਬਣਿਆ ਗੁਰਸੇਵਕ ਸਿੰਘ ਅੰਟਾਲ ਤੇ ਸ਼ੰਭੂ ਥਾਣੇ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਸੀ। ਗੁਰਸੇਵਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਹ ਪਰਚਾ ਐਮਐਲਏ ਗੁਰਲਾਲ ਘਨੌਰ ਨੇ ਸਿਆਸੀ ਦਬਾਅ ਕਰਕੇ ਕਰਵਾਇਆ ਹੈ। ਉਸ ਦੇ ਉਲਟ ਅੱਜ ਹਲਕਾ ਘਨੌਰ ਵਾਸੀ ਪਿੰਡ ਸਲੇਮਪੁਰ ਸੇਖਾਨ ਤੇ ਬਗੋਰਾ ਪਿੰਡ ਦੇ ਲੋਕਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਰਸੇਵਕ ਅੰਟਾਲ ਆਪਣੇ ਵਿਸ਼ਵਾਸ ਵਿੱਚ ਲੈ ਕੇ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਹੈ। ਜਦੋਂ ਕਿ ਗੁਰਸੇਵਕ ਅੰਟਾਲ ਦੇ ਪਰਿਵਾਰ ਦਾ ਕਹਿਣਾ ਕਿ ਕਿ ਗੁਰਸੇਵਕ ਅੰਟਾਲ ਬਿਲਕੁਲ ਬੇਕਸੂਰ ਹੈ ਅਤੇ ਜੇਕਰ ਕਸੂਰਵਾਰ ਹੈ ਤਾਂ ਜੋ ਵਿਅਕਤੀ ਦੋਸ਼ ਲਗਾ ਰਹੇ ਹਨ ਉਹ ਆਪਣੇ ਸਬੂਤ ਲੈ ਆਉਣ ਤੇ ਅਸੀਂ ਆਪਣੇ ਸਬੂਤ ਲੈ ਆਵਾਂਗੇ ਤੇ ਸੱਚਾਈ ਦਾ ਪਤਾ ਲੱਗ ਜਾਵੇਗਾ। ਘਨੌਰ ਤੋਂ ਕੈਮਰਾਮੈਨ ਅਭਿਸ਼ੇਕ ਸੂਦ ਦੇ ਨਾਲ ਐਚ ਐਸ ਬੈਂਸ ਦੀ ਰਿਪੋਰਟ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੈਂ ਸੁਖਵਿੰਦਰ ਸਿੰਘ ਜੀ, ਪਿੰਡ ਬਗੌਰਾ ਜੀ।
ਕੀ ਮਾਮਲਾ ਹੈ?
ਸਾਡਾ ਮਾਮਲਾ ਜੀ, ਸਾਡੇ ਭਤੀਜੇ ਨਾਲ ਨਾ ਇੱਕ ਯਾਰੀ ਦੋਸਤੀ ਪਾ ਕੇ ਗੁਰਸੇਵਕ ਸਿੰਘ ਅੰਟਾਲ ਪਿੰਡ ਮਜੌਲੀ ਦਾ, ਉਹਨੇ ਭਰੋਸੇ ਦੇ ਵਿੱਚ ਲੈ ਕੇ ਸਾਡੇ ਨਾਲ ਉਹ ਠੱਗੀ ਮਾਰੀ ਏ। ਬਗੈਰ ਪੈਸੇ ਦਿੱਤੇ ਰਜਿਸਟਰੀ ਕਰਾ ਗਿਆ। ਐਂਟਰੀਆਂ ਘੁਮਾ ਘੁਮਾ ਕੇ ਆਪ ਹੀ ਪੈਸੇ ਪਾਣੇ, ਆਪ ਹੀ ਕਢਾਣੇ। ਚੈੱਕ ਬੁੱਕ ਇਹਨੇ ਇਸ਼ੂ ਕਰਾ ਲਈ ਦਾਦੇ ਪੋਤੇ ਦੀ। ਚੈੱਕ ਬੁੱਕ ਇਸ਼ੂ ਕਰਾ ਕੇ ਆਪਣੇ ਕੋਲ ਰੱਖ ਕੇ ਆਪੇ ਹੀ ਪੈਸੇ ਪਾਉਂਦਾ ਰਿਹਾ, ਆਪੇ ਹੀ ਕਢਾਉਂਦਾ ਰਿਹਾ ਸਾਰਾ ਕੁਝ ਹੀ। ਇਹਨੇ ਸਾਰਾ ਇਹ ਠੱਗੀ ਬੜੀ ਵੱਡੀ ਤਰੀਕੇ ਨਾਲ ਮਾਰੀ ਇਹਨੇ। ਉਸ ਤੋਂ ਬਾਅਦ ਇਹ ਰਜਿਸਟਰੀ ਕਰਾ ਗਿਆ। ਰਜਿਸਟਰੀ ਕਰਾ ਕੇ ਉਸ ਤੋਂ ਬਾਅਦ ਇਸ ਨੇ ਜ਼ਮੀਨ ਸੇਲ ਕੀਤੀ। ਜ਼ਮੀਨ ਸੇਲ ਕਰਕੇ ਜ਼ਮੀਨ ਦੇ ਪੈਸੇ ਹੜੱਪ ਗਿਆ। ਸਾਨੂੰ ਅਸਾਂ ਪੈਸੇ ਉਹ ਕੋਲ ਪੁੱਛੇ, ਪਰ ਉਸ ਨੇ ਬੰਦੇ ਨੇ ਸਾਨੂੰ ਕੋਈ ਆਈ ਗਾਈ ਨਹੀਂ ਦਿੱਤੀ। ਲੜਾਈ ਝਗੜਾ ਕਰਕੇ ਸਾਡੇ ਨਾਲ ਚਲਾ ਗਿਆ। ਉਸ ਤੋਂ ਬਾਅਦ ਅਸੀਂ ਇਨਕੁਆਰੀ ਪਾਈ, ਪਰ ਸਾਡੀ ਕਿਧਰੇ ਸੁਣਵਾਈ ਨਹੀਂ ਹੋਈ। ਇਨਕੁਆਰੀ ਦੇ ਵਿੱਚ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ। ਸਾਡੇ ਹਾਲੀ ਕੇਸ ਹਾਈ ਕੋਰਟ 'ਚ ਕੇਸ ਨਹੀਂ ਗਿਆ, ਸਾਡਾ ਕੇਸ ਥਾਣੇ 'ਚ ਹੈ।
ਅੱਛਾ।
ਵੀ ਸਾਨੂੰ ਜਿਹੜਾ ਇਨਸਾਫ ਮਿਲੇ ਤੇ ਇਨਕੁਆਰੀ ਕਰਾ ਕੇ ਜੋ ਸੱਚਾਈ ਹੈ ਸਾਰੀ ਬਾਹਰ ਲਿਆਂਦੀ ਜਾਵੇ। ਅਸੀਂ ਇਹੀ ਚਾਹੁੰਦੇ ਹਾਂ ਸਭ।
ਤੇ ਹੁਣ ਨਾ ਇਹ ਥਾਣੇ ਦੇ ਵਿੱਚ ਇਸ ਟਾਈਮ ਇਹ ਅਹ, ਬੰਦ ਹੈਗੇ ਆ ਗੁਰਸੇਵਕ ਅੰਟਾਲ ਜਿਹੜੇ ਹੈਗੇ ਆ।
ਅੱਛਾ ਜੀ।
ਇਹਨਾਂ ਦੇ ਪਰਿਵਾਰ ਵੱਲੋਂ ਅਹ, ਮਤਲਬ ਕਿ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ ਵੀ ਇਹਦਾ ਸਾਥ ਦਿਓ ਕਿ ਵੀ ਇਹਦੇ ਨਾਲ ਕੋਈ ਨਜਾਇਜ਼ ਹੁੰਦੀ ਪਈ ਹੈ। ਵੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਕਹਿੰਦਾ ਜੀ, ਇਹੋ ਜਿਹੇ ਠੱਗ ਨੂੰ ਤੇ ਬਿਲਕੁਲ ਨਾ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਏ। ਔਰ ਇਲਾਕੇ ਦੇ ਵਿੱਚ ਆ ਕੇ ਪਤਾ ਕਰ ਲਓ, ਕੱਲੇ ਕੱਲੇ ਪਿੰਡ 'ਚ ਪੁੱਛੋ ਆ ਕੇ, ਇਹ ਬੰਦਾ ਕਿੱਡਾ ਠੱਗ ਹੈ ਔਰ ਕਿ- ਕਿੰਨੀਆਂ ਕੁ ਲੋਕਾਂ ਨਾਲ ਠੱਗੀਆਂ ਮਾਰ ਗਿਆ ਹੈ। ਬਹੁਤ ਜ਼ਿਆਦਾ ਇਹ ਬੜੇ ਤਰੀਕੇ ਨਾਲ ਠੱਗੀ ਮਾਰਦਾ ਹੈ, ਵੀ ਕਾਗਜ਼ ਪੱਤਰਾਂ ਹੀ ਕੰਮ ਪੱਕਾ ਕਰਕੇ ਫਿਰ ਠੱਗੀ ਲਾਉਂਦਾ ਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ?
ਕੁੰਦਨ ਸਿੰਘ। ਸਾਨੂੰ ਸਿੰਘ ਹਰਮ। ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਤੇ ਗੁਰਸੇਵਕ ਅੰਟਾਲ ਇੱਕ ਵੱਡਾ ਫਰੋਡੀ ਹੋ ਗਿਆ। ਇਹਦੇ ਮੈਂ ਘਨੌਰ ਦੇ ਵਿੱਚ ਘੱਟੋ ਘੱਟ ਵੀਹ ਕੇਸ ਹੋਣਗੇ।
ਅੱਛਾ।
ਤੇ ਸਾਡੀ ਨਾ ਥਾਣੇ ਦੇ ਸੁਣ- ਸੁਣਵਾਈ, ਸਰਕਾਰਾਂ ਵਿਰੁੱਧ ਬੋਲੀ ਜਾਂਦਾ ਹੈ, ਕੋਈ ਐਮਐਲਏ, ਕੋਈ ਮੰਤਰੀ, ਨਾ ਸਾਰਾ ਰਗੜੀਆਂ ਦਾ ਵਿੱਚ ਮਿਲੀ ਭੁਗਤ ਮਿਲੀ ਭੁਗਤ ਕਰਕੇ।
ਤੁਹਾਡੇ ਨਾਲ ਕੀ ਠੱਗੀ ਲਾਈ?
ਸਾ- ਸਾਡੇ ਨਾਲ ਇਸੀ ਇਸੀ ਜ਼ਮੀਨ ਸਾਡੇ ਰਿਲੇਟਡ ਆ ਇਹਨਾਂ ਵਿੱਚ ਹੀ।
ਅੱਛਾ, ਤੁਸੀਂ ਇਕੱਠੇ ਹੀ ਹੋ।
ਹਾਂਜੀ ਹਾਂਜੀ, ਰਿਲੇਟਡ ਆ ਨਾ ਅਸੀਂ ਇਕੱਠੇ।
ਅੱਛਾ।
ਹਾਂਜੀ ਹਾਂਜੀ।
ਜ਼ਮੀਨ ਧੋਖਾ ਧੋਖਾਧੜੀ ਕਰਕੇ ਜ਼ਮੀਨ ਜਿਹੜੀ ਰਜਿਸਟਰੀ ਕਰਾ ਕੇ ਆਪਣੇ ਨਾਮ ਕਰਵਾ ਲਈ ਇਹਨੇ। ਸਾਨੂੰ ਕੋਈ ਬਗੈਰ ਪੈਸਾ ਦਿੱਤਿਆ, ਕੋਈ ਸਾਨੂੰ ਪੈਸਾ ਨਹੀਂ ਦਿੱਤਾ, ਕੋਈ ਸਾਨੂੰ ਕੋਈ ਪੇਮੈਂਟ ਨਹੀਂ ਕੀਤੀ।
ਨਹੀਂ, ਉਹਦਾ ਪਰਿਵਾਰ ਕਹਿੰਦਾ ਵੀ ਉਹਦੇ ਨਾਲ ਧੱਕਾ ਹੋ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪਰਿਵਾਰ ਤੇ ਉਹ ਤਾਂ ਕਹੇਗਾ, ਪਰ ਉਹਦਾ ਇਲਾਕੇ 'ਚ ਪੁੱਛੋ ਨਾ ਵੀ ਇਹ ਕਿ- ਕਿ- ਕਿਹੜੇ ਤਰੀਕੇ ਦਾ ਬੰਦਾ, ਕੀ ਕੁਝ ਕਰਦਾ ਹੈ। ਇਲਾਕੇ ਦੇ ਵਿੱਚੋਂ ਇਹਦੀ ਸਾਰੀ ਪੁੱਛਗਿੱਛ ਕਰਕੇ ਇਹ ਤੇ ਨਾ ਕੋਈ ਠੋਸ ਕਾਰਵਾਈ ਕਰਕੇ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਇਹਨੂੰ।
ਬੁਲਾਇਆ ਤਾਂ ਤੁਹਾਡੇ ਕੋਲ ਪਹੁੰਚਿਆ ਜੀ ਤੁਹਾਡੇ?
ਹਾਂਜੀ, ਕੱਲ- ਇਹ ਸਾਡੇ ਇਕੱਲੇ ਨਹੀਂ, ਤੁਸੀਂ ਹਰੇਕ ਪਿੰਡ 'ਚ ਪੁੱਛ ਸਕਦੇ ਹੋ। ਘਨੌਰ ਬਲਾਕ ਦੇ ਵਿੱਚ ਸਾਰੇ ਸਾਰੇ ਘਨੌਰ ਬਲਾਕ ਨੂੰ ਪਤਾ ਵੀ ਇਹ ਠੱਗ ਏ ਔਰ ਇਹ ਬੜੇ ਤਰੀਕੇ ਨਾਲ ਠੱਗੀ ਵਿਸ਼ਵਾਸ ਦੇ ਵਿੱਚ ਲੈ ਕੇ ਲੋਕਾਂ ਨਾਲ ਠੱਗੀਆਂ ਮਾਰਦਾ ਹੈ। ਇੱਕ ਆ ਸ਼ੇਖਪੁਰਾ ਪਿੰਡ ਹੈ, ਉੱਥੇ ਇੱਕ ਮੁੰਡੇ ਤੋਂ ਇਹਨੇ ਬਿਆਨਾ ਚੈੱਕ ਬੁੱਕ ਲੈ ਲਈ, ਅਸਟਾਮ ਤੇ ਖਾਲੀ ਦੇ ਸਾਈਨ ਕਰਾ ਲਏ, ਬਿਆਨਾ ਚਾਲੀ ਲੱਖ ਸ਼ੋਅ ਕੀਤਾ, ਦਿੱਤਾ ਇੱਕ ਪੈਸਾ ਨਹੀਂ ਉਸ ਉਸ ਬੰਦੇ ਨੂੰ। ਉਹਨੂੰ ਵੀ ਠੱਗੀ ਲਾਉਣੀ ਚਾਹ ਰਿਹਾ ਹੁਣ, ਰਜਿਸਟਰੀ ਕਰਾ ਸਕਦਾ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਨਾਮ ਸਿੰਘ ਸਨ of Hazara Singh, ਪਿੰਡ ਸਲੇਮਪੁਰ ਤੋਂ ਮੇਰੇ ਦੋ ਲੜਕੇ, ਇੱਕ ਲੜਕਾ ਮੇਰਾ ਟਰੱਕਾਂ ਟੁੱਕਾਂ ਰਹਿੰਦਾ, ਇੱਕ ਮੁੰਡਾ ਮੇਰਾ ਹੈਂਡੀਕੈਪਟ ਹੈ।
ਜੀ।
ਇਹ ਗੁਰਸੇਵਕ ਸਿੰਘ ਅੰਟਾਲ ਬਾਹਰੋਂ ਉੱਠ ਕੇ ਆ ਕੇ ਸਲੇਮਪੁਰ 'ਚ ਸਾਡੇ ਕਮਰੇ ਪਾ ਕੇ ਸਾਡੀ ਸਾਂਝੀ ਜਗ੍ਹਾ 'ਚ ਬੇਨਜਾਇਜ਼ ਨੇ ਕਬਜ਼ਾ ਕਰ ਲਿਆ ਤੇ ਬਹੁਤ ਕੁੱਤਾ, ਨਲਾਇਕ, ਬਦਮਾਸ਼ ਆਦਮੀ ਹੈ। ਇਹਨੇ ਮੇਰੇ ਭਾਈਆਂ ਕੋਲ ਵੀ ਮਿੱਠੀਆਂ ਗੋਲੀਆਂ ਦੇ ਦੇ ਕੇ ਮੇਰੀ ਤਕਸੀਮ ਦਾ ਕੇਸ ਨੇ ਰਕਵਾਤਾ ਹੈ। ਮੇਰੀ ਤਕਸੀਮ ਦੇ ਵਿੱਚੋਂ ਹੀ ਇਹਨੇ ਆਪਣੇ ਬੈਗ ਜ਼ਮੀਨਾਂ ਪੰਜ ਪੰਜ ਤਿੰਨ ਤਿੰਨ ਹਜ਼ਾਰ ਨੂੰ, ਚਾਰ ਚਾਰ ਹਜ਼ਾਰ ਨੂੰ ਵੀਗਾ ਖਰੀਦ ਲਈ ਹੈ। ਕਬਜ਼ਾ ਮੇਰਾ, ਇਹਨੇ ਉਹਨਾਂ ਨੂੰ ਪੰਜ ਤਿੰਨ ਪੰਜ ਛੇ ਲੱਖ ਰੁਪਏ ਦੀ ਮੇਰੀ ਦੋ ਵਿਗੇ ਪੈਲੀ ਕਬਜ਼ਾ ਮੇਰੇ ਕੋਲ ਖਰੀਦਿਆ ਗਿਆ ਤੇ ਇਹਨੂੰ ਰੋਕਿਆ ਮੈਂ ਤੇ ਕੁੱਤੇ ਸੁਭਾਅ ਦਾ ਬੰਦਾ ਹੈ। ਇਹਨੇ ਮੇਰੇ ਭਾਈਆਂ ਨਾਲ ਠੱਗੀਆਂ ਮਾਰੀਆਂ, ਮੇਰੇ ਨਾਲ ਵਾਧਾ ਕੀਤਾ ਤੇ ਇਹਨੇ ਹੋਰ ਵੀ ਪਿੰਡ ਦੇ ਕਈਆਂ ਲੋਕਾਂ ਨਾਲ ਬੁੰਡ ਪੰਗੇ ਲਏ ਨੇ। ਇਹ ਛਿੱਤਰਾਂ ਦੇ ਲਾਇਕ ਏ, ਇਹਨੂੰ ਪਰਮਾਤਮਾ ਛਿੱਤਰ ਫੇਰਤੇ ਨੇ, ਅੱਗੋਂ ਇਹਨੂੰ ਛਿੱਤਰ ਪੈਂਦੇ ਹੀ ਰਹਿਣ। ਹਾਂ। ਇਹਨੇ ਅੰਟਾਲ ਨੇ ਮੇਰੇ ਨਾਲ ਦੇ ਵਾਧਾ ਘਾਟਾ ਕੀਤਾ।
ਮਜੌਲੀ ਵੀ ਸਾਨੂੰ ਪਤਾ ਲੱਗਿਆ, ਕਾਹਦੇ ਸੰਬੰਧ ਵਿੱਚ ਹੋਇਆ ਜੀ?
ਇਹ ਮੇਰੇ ਭਰਾ ਗੁਰਸੇਵਕ ਸਿੰਘ ਅੰਟਾਲ ਤੇ ਸਮੇਂ ਦੀ ਸਰਕਾਰ ਨੇ ਮੌਜੂਦਾ ਐਮਐਲਏ ਗੁਰਲਾਲ ਸਿੰਘ ਘਨੌਰ ਦੀ ਸ਼ਹਿ ਤੇ ਰਾਜਗੜ੍ਹ ਪਿੰਡ ਦੇ ਕੋਈ ਸੁਖਚੈਨ ਸਿੰਘ ਨਾਮਕ ਬੰ- ਬੰਦਾ ਹੈ, ਉਹਨੇ ਸੰਭੂ ਥਾਣੇ ਦੇ ਵਿੱਚ ਇੱਕ ਪਰਚਾ ਕਰਾਇਆ, ਜੋ ਕਿ ਸਾਨੂੰ ਬਾਅਦ ਚ ਪਤਾ ਲੱਗਿਆ, ਤੇ ਉਹਦੇ ਸੰਬੰਧ ਚ ਇਹ ਇਕੱਠ ਸੀਗਾ, ਕਿਉਂਕਿ ਉਹ ਨਜਾਇਜ਼ ਪਰਚਾ ਹੈ, ਉਹਨੂੰ ਰੱਦ ਕਰਾਉਣ ਤੇ ਆਪਣਾ ਸਾਰਾ ਇਕੱਠ ਹੋਇਆ ਜੀ।
ਸਾਡੇ ਕੋਲ ਅੱਜ ਕੁਝ ਬੰਦੇ ਆਏ ਸੀਗੇ ਸਲੇਮਪੁਰ ਸੇਖਾਂ ਦੇ ਉੱਤੇ, ਉਹਨਾਂ ਦੋਸ਼ ਲਾਇਆ ਗਿਆ ਕਿ ਸਾਡੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਗੁਰਸੇਵਕ ਸਿੰਘ ਅੰਟਾਲ ਨੇ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੀ ਗੱਲ ਤਾਂ ਉਹ ਮਿਣਤੀ ਕਰਾ ਲਵੇ, ਠੀਕ ਹੈ ਜੀ। ਆਪਣਾ ਜਿਹੜੀ ਸਾਡੀ ਢਾਈ ਵਿੱਘੇ ਜਗ੍ਹਾ, ਉਹਦੇ ਨਾ ਵੱਡੇ ਵੱਡੇ ਟੋਏ ਨੇ, ਆਪਣਾ ਦਸ ਫੁੱਟ ਤੋਂ ਵੀ ਜ਼ਿਆਦਾ ਡੂੰਘੇ ਵੱਡੇ ਟੋਏ ਨੇ, ਤੇ ਸਾਡੀ ਢਾਈ ਵਿੱਘੇ ਜਗ੍ਹਾ ਉਹਦੇ ਚ ਆਉਂਦੀ ਹੈ। ਉਹ ਮਿਣਤੀ ਕਰਾ ਲਵੇ, ਜੇ ਸਾਡੀ ਨਹੀਂ ਨਿਕਲਦੀ ਜਗ੍ਹਾ, ਅਸੀਂ ਦੇਣਦਾਰ ਹੋਵਾਂਗੇ।
ਤੇ ਭਗੌੜੇ ਦੇ ਬੰਦਿਆਂ ਨੇ ਵੀ ਤੁਹਾਡੇ ਤੇ ਦੋਸ਼ ਲਾਏ ਆ ਵੀ ਇਸ ਤਰ੍ਹਾਂ ਗਲਤ ਕੰਮ ਕਰਿਆ ਉਹਨਾਂ ਨਾਲ।
ਹਾਂਜੀ, ਜਿਹੜੇ ਭਗੌੜੇ ਦੇ ਆਪਣਾ ਸਤਿਕਾਰਯੋਗ ਬੰਦੇ ਨੇ, ਉਹਨਾਂ ਨੂੰ ਇੱਕ ਗੱਲ ਕਹੋ, ਆਪਣੇ ਡਾਕੂਮੈਂਟ ਉਹ ਲੈ ਕੇ ਆ ਜਾਣ, ਅਸੀਂ ਆਪਣੇ ਲੈ ਕੇ ਆਵਾਂਗੇ। ਦਸ ਬੰਦੇ ਹਲਕੇ ਦੇ ਸਾਂਝੇ ਬੈਠ ਜਾਣ ਤੇ ਜਿਹੜਾ ਬੰਦਾ ਕੱਚਾ ਨਿਕਲ ਗਿਆ ਡਾਕੂਮੈਂਟਾਂ ਦੇ ਵਿੱਚ, ਉਹ ਬੰਦੇ ਨੂੰ ਸਜ਼ਾ ਵੀ ਦਵਾਓ, ਉਹਦੇ ਤੇ ਕਾਰਵਾਈ ਵੀ ਕਰੋ ਤੇ ਉਹਦੇ ਤੋਂ ਆਪਣਾ ਸਾਂਝੇ ਤੌਰ ਤੇ ਵੀਡੀਓ ਦੇ ਵਿੱਚ ਮਾਫੀ ਮੰਗੋ।
ਉਹਨਾਂ ਦਾ ਇਲਜ਼ਾਮ ਹੈ ਵੀ ਤੁਸੀਂ ਬਿਨਾਂ ਪੈਸੇ ਦੇ ਉਹਨਾਂ ਦਾ ਨਾ ਰਜਿਸਟਰੀ ਕਰਾ ਲਈ ਉਹਨਾਂ ਦੀ ਜ਼ਮੀਨ ਦੀ ਭਗੌੜੇ ਵਾਲਿਆਂ ਨੇ।
ਦੇਖੋ ਜੀ, ਬਿਨਾਂ ਪੈਸੇ ਦੇ ਤਕਰੀਬਨ ਸਾਢੇ ਤਿੰਨ ਕਰੋੜ ਜਨਤਾ ਹੈ ਪੰਜਾਬ ਦੀ, ਤੁਸੀਂ ਕਿਸੇ ਦਾ ਕੇਸ ਸੁਣਿਆ ਵੀ ਬਿਨਾਂ ਪੈਸੇ ਦੇ ਰਜਿਸਟਰੀ ਹੋ ਜਾਂਦੀ ਹੈ? ਤਹਿਸੀਲਦਾਰ ਤਾਂ ਪੁੱਛਦਾ ਹੀ ਨਾ ਵੀ ਪੈਸੇ ਆ ਗਏ ਜਾਂ ਨਹੀਂ ਆ ਗਏ।
ਜਿਹੜਾ ਪਰਚਾ ਹੋਇਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੱਥੇ ਮਾਰ ਕੁਟਾਈ ਹੋਈ ਹੈ ਜੀ?
ਦੇਖੋ ਜੀ, ਇਹ ਜਿਹੜਾ ਪਰਚਾ ਹੈ ਇਹ ਸਰਾਸਰ ਝੂਠ ਹੈ, ਕਿਉਂਕਿ ਸਾਡੀ ਤਾਂ ਦੋ ਤਿੰਨ ਸਾਲ ਹੋ ਗਏ ਕਿਸੇ ਨਾਲ ਹੱਥੋਂ ਪਾਈ ਵੀ ਨਹੀਂ ਹੋਈ। ਤੇ ਜਿੱਥੇ ਤੁਸੀਂ ਯਕੀਨ ਮੰਨਿਓ, ਆਪਾਂ ਗੁਰੂ ਘਰ ਦੇ ਵਿੱਚ ਖੜੇ ਆ, ਆਪਾਂ ਝੂਠ ਨਹੀਂ ਬੋਲਾਂਗੇ। ਜਦੋਂ ਇੱਕ ਆਪਣਾ ਏਮ ਹੁੰਦਾ ਹੈ, ਮੰਨ ਕੇ ਚਲੋ ਵੀ ਮੇਰੀ ਲੜਾਈ ਕਿਤੇ ਹੋ ਗਈ, ਤਾਂ ਘੱਟੋ ਘੱਟ ਮੇਰੇ ਪਰਿਵਾਰ ਵਾਲਿਆਂ ਨੂੰ, ਮੇਰੇ ਯਾਰ ਮਿੱਤਰਾਂ ਨੂੰ ਪਤਾ ਹੁੰਦੀ ਹੈ ਵੀ ਇਹਦੀ ਉੱਥੇ ਲੜਾਈ ਹੋ ਗਈ, ਜਾਂ ਉਹ ਤੋਂ ਬਾਅਦ ਜ਼ਿਕਰ ਹੁੰਦਾ ਹੈ ਘੰਟੇ ਦੋ ਘੰਟੇ ਬਾਅਦ, ਇੱਕ ਦਿਨ ਬਾਅਦ। ਤਾਂ ਇਹ ਤਕਰੀਬਨ ਪੰਜ ਤਰੀਕ ਦਾ ਮਸਲਾ ਹੈ। ਮੇਰਾ ਬਰਥਡੇ ਜੀ, ਉਹ ਬਰਥਡੇ ਸੀ ਉਦਣ, ਤੇ ਬਾਈ ਉਹ ਨਾ ਆਪਣਾ ਗੰਡੂਆ ਸਾਹਿਬ ਗਏ ਹੋਏ ਸੀਗੇ, ਤੇ ਭਾਈ ਸਾਹਿਬ ਜੀ ਸਾਨੂੰ ਪਤਾ ਹੀ ਨਹੀਂ ਲੱਗਿਆ। ਅਗਲੇ ਦਿਨ ਛੇ ਤਰੀਕ ਨੂੰ ਦੁਪਹਿਰ ਦੇ ਇੱਕ ਵੱਜ ਕੇ ਨੌਂ ਮਿੰਟ ਤੇ ਇਹਨਾਂ ਨੇ ਆਫਿਸ ਤੋਂ ਇਹ ਗ੍ਰਿਫਤਾਰ ਕਰ ਲਿਆ। ਸਾਨੂੰ ਬਾਅਦ ਵੀ ਨਹੀਂ, ਅਸੀਂ ਉਦੋਂ ਉਦੋਂ ਦਰਬਾਰ ਸਾਹਿਬ ਸੀਗੇ।
ਗੁਰਸੇਵਕ ਅੰਟਾਲ ਦੇ ਪਹਿਲਾਂ ਵੀ ਕੋਈ ਪਰਚੇ ਨੇ ਜੀ?
ਹਾਂਜੀ, ਪਹਿਲਾਂ ਇੱਕ ਪਰਚਾ ਪਵਾਇਆ ਸੀਗਾ, ਉਦੋਂ ਮਦਨ ਐਮਐਲਏ ਹੁੰਦਾ ਸੀਗਾ, ਉਦੋਂ ਤਿੰਨ ਸੌ ਦੋ ਦਾ ਇੱਕ ਪੋਲੀਟੀਕਲ ਪਰਚਾ ਸੀਗਾ, ਉਹਦੇ 'ਚ ਉਹ ਬਰੀ ਹੋ ਗਿਆ। ਫਿਰ ਆਪਣਾ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕਹੀ ਚੋਰੀ, ਜੋ ਕਿ ਬਾਹਲਾ ਫੇਮਸ ਪਰਚਾ ਹੈ, ਠੀਕ ਹੈ ਜੀ, ਤੁਸੀਂ YouTube ਤੇ ਕੱਢ ਕੇ ਕਹੀ ਚੋਰ ਆਪਣਾ ਦੇਖ ਸਕਦੇ ਹੋ ਕੌਣ ਹੈ, ਹਨਾ। ਤੇ ਉਹ ਪਰਚਾ ਵੀ ਆਪਣਾ ਪਿਆ ਦੋ ਤਿੰਨ ਸੌ ਦੀ ਕਹੀ ਪਿੱਛੇ, ਉਹਦੇ ਚੋਂ ਵੀ ਜ਼ਮਾਨਤ ਤੇ ਬਰੀ ਹੈ ਜੀ।
ਬਾਈ ਜੀ, ਕੀ ਲੱਗਦਾ ਤੁਹਾਡੇ ਤੇ ਹੀ ਪਰਚੇ ਕਿਉਂ ਪੈਂਦੇ ਨੇ? ਹੋਰ ਵੀ ਲੋਕ ਆ ਰਹੇ ਨੇ ਨਾਲ ਖਤਮ ਹੁੰਦੇ।
ਦੇਖੋ ਜੀ, ਜਿਹੜੇ ਸੱਚ ਬੋਲਦੇ ਆ ਜੀ, ਸਰਕਾਰਾਂ ਵਿਰੁੱਧ ਆਵਾਜ਼ ਉਠਾਉਂਦੇ ਆ, ਉਹਨਾਂ ਦੇ ਪਰਚੇ ਤਾਂ ਤਕਰੀਬਨ ਤਕਰੀਬਨ ਪੈਂਦੇ ਹੀ ਆ ਸਾਰੇ ਕਿਤੇ, ਠੀਕ ਹੈ ਜੀ। ਜੇ ਅਸੀਂ ਨਹੀਂ ਬੋਲਾਂਗੇ, ਸਾਡੀ ਅੱਜ ਆਵਾਜ਼ ਚੁੱਪ ਹੋ ਜਾਂਦੀ, ਅਸੀਂ ਚੁੱਪ ਹੋ ਜਾਂਦੇ, ਕੱਲ ਨੂੰ ਸਾਡੇ ਇਲਾਕੇ 'ਚੋਂ ਕਿਸੇ ਨੇ ਨਹੀਂ ਬੋਲਣਾ ਦਾ, ਕਿਉਂਕਿ ਆਪਣਾ ਦਬਦੇ ਨੂੰ ਦਬਾਉਂਦੀ ਹੈ ਦੁਨੀਆ। ਅਸੀਂ ਲੋਕਾਂ ਵਾਸਤੇ ਹਮੇਸ਼ਾ ਖੜੇ ਹਾਂ ਜੀ, ਜਿੱਥੇ ਵੀ ਕੋਈ ਝੂਠ ਦੇ ਤੁਹਾਨੂੰ ਪਤਾ ਪੈਰ ਨਹੀਂ ਹੁੰਦੇ, ਅਸੀਂ ਤਾਂ ਇਦਾਂ ਹੀ ਬੋਲਾਂਗੇ ਜੇ ਕੋਈ ਸਰਕਾਰ ਗਲਤ ਕੰਮ ਕਰੂਗੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਪਰਚਾ ਹੈ ਇਹਦੇ 'ਚ ਬਾਈ ਨੂੰ ਆਪਣਾ ਰਿਹਾ ਕੀਤਾ ਜਾਵੇ, ਕਿਉਂਕਿ ਜਿਹੜੇ ਬੰਦੇ ਦਾ ਸਾਨੂੰ ਪਤਾ ਹੀ ਨਹੀਂ ਹੈਗਾ, ਜਿਹੜੇ ਬੰਦੇ ਦਾ ਤੁਸੀਂ ਇੱਕ ਆਪ ਸੋਚੋ ਵੀ ਕਦੇ ਫੋਨ ਤੇ ਨਹੀਂ ਗੱਲ ਹੋਈ, ਕਦੇ ਆਹਮਣੇ ਸਾਹਮਣੇ ਮਿਲੇ ਨਹੀਂ, ਵੀ ਪਤਾ ਹੀ ਨਹੀਂ ਹੈਗਾ ਜਿਹੜੇ ਬੰਦੇ ਦਾ, ਉਹਦੇ ਐਫ ਆਈ ਆਰ 'ਚ ਮੈਂਸ਼ਨ ਹੈ, ਆਮ ਆਦਮੀ ਪਾਰਟੀ ਦਾ ਵਰਕਰ ਹੈ ਉਹ, ਠੀਕ ਹੈ ਜੀ। ਇਹ ਤਾਂ ਸਿੱਧਾ ਸਰ ਆਪਣਾ ਜਿਹੜਾ ਗੁਰਜੀਤ ਸਿੰਘ ਹੈ ਐਫ ਆਈ ਆਰ ਦੇ ਵਿੱਚ, ਉਹ ਇਹਨਾਂ ਨੇ ਪੀਡੀਏ ਬੈਂਕ 'ਚ ਆਪਣਾ ਚੇਅਰਮੈਨ ਹੀ ਲਾਈ ਹੈ। ਤੁਸੀਂ ਆਪਣਾ ਗੁਰਲਾਲ ਸਿੰਘ ਘਨੌਰ ਦੀ ਪੋਸਟ ਪਾਈ ਹੋਈ ਹੈ ਜੀ ਉਹਦੇ ਤੇ ਬਕਾਇਦਾ। ਹਾਂਜੀ। ਤੇ।